ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਕੈਨੇਡਾ ਦੇ ਵਿੱਚ ਵੀਜ਼ੇ ਜਿਹੜੇ ਆ ਉਹ ਬੰਦ ਕਰ ਦਿੱਤੇ ਹੈ। ਪਹਿਲਾਂ ਤੁਹਾਨੂੰ ਕੈਪਿੰਗ ਸਿਸਟਮ ਪਤਾ ਹੋਣਾ ਹੈ ਕਿ ਕੈਨੇਡਾ ਦੀ ਸਰਕਾਰ ਕੈਪਿੰਗ ਸਿਸਟਮ ਲੈ ਕੇ ਆਈ ਹੈ, ਭਾਵ ਵੀਜ਼ਿਆਂ ਦੀ ਛਾਂਟੀ ਹੋਣ ਲੱਗ ਪਈ ਹੈ ਤੇ ਕੈਪਿੰਗ ਸਿਸਟਮ ਸ਼ੁਰੂ ਕਰ ਦਿੱਤਾ ਗਿਆ ਹੈ। ਕੈਨੇਡਾ ਦੇ ਕਿਊਬਿਕ ਸ਼ਹਿਰ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਹੁਣ ਬੱਚੇ ਤੇ ਜਿਹੜੇ Spouse ਨੇ ਕੈਨੇਡਾ ਦੇ ਕਿਊਬਿਕ ਦੇ ਵਿੱਚ, ਉਹ ਆਪਣੇ ਨਾ ਤਾਂ ਮਾਪਿਆਂ ਨੂੰ ਬੁਲਾ ਸਕਣਗੇ ਤੇ ਨਾ ਹੀ Spouse ਨੂੰ ਬੁਲਾ ਸਕਣਗੇ। ਤਾਂ ਵੱਡੀ ਖਬਰ ਹੈ, ਤੁਹਾਨੂੰ ਦੱਸ ਦਿੰਦੇ ਹਾਂ ਕਿ ਤੇਰਾਂ ਹਜ਼ਾਰ ਐਪਲੀਕੇਸ਼ਨਸ ਤੋਂ ਬਾਅਦ ਦੇ ਵਿੱਚ ਵੀਜ਼ੇ ਜਿਹੜੇ ਆ ਉਹ ਬੰਦ ਕਰ ਦਿੱਤੇ ਜਾਣਗੇ। ਇੱਕ ਲਿਮਿਟ ਰੱਖ ਦਿੱਤੀ ਹੈ। ਕੈਪਿੰਗ ਸਿਸਟਮ ਹੀ ਇਸ ਕਰਕੇ ਚਲਾਇਆ ਗਿਆ ਸੀ ਕਿ ਇੱਕ ਲਿਮਿਟ ਜਦੋਂ ਕ੍ਰਾਸ ਹੋ ਜਾਵੇ ਐਪਲੀਕੇਸ਼ਨ ਦੀ ਤਾਂ ਉਸ ਤੋਂ ਬਾਅਦ ਵੀਜ਼ੇ ਦੇਣੇ ਬੰਦ ਕਰ ਦੇਣੇ ਆ। ਤਾਂ ਇਸ ਤੋਂ ਬਾਅਦ ਹੁਣ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਕੈਨੇਡਾ ਦੇ ਕਿਊਬਿਕ ਸ਼ਹਿਰ ਦੇ ਵਿੱਚ ਕੈਪਿੰਗ ਸਿਸਟਮ ਜਿਹੜਾ ਆ ਛੱਬੀ ਜੂਨ ਤੋਂ ਲਾਗੂ ਕਰ ਦਿੱਤਾ ਗਿਆ। ਮੀਡੀਆ ਰਿਪੋਰਟਸ ਦੇ ਮੁਤਾਬਕ ਜਿਹੜੇ ਕੈਨੇਡੀਅਨ ਨਿਊਜ਼ ਏਜੰਸੀ ਹੈ, ਉਹਨਾਂ ਨੇ ਵੀ ਇਸ ਖਬਰ ਨੂੰ ਜਿਹੜਾ ਆ ਪ੍ਰਕਾਸ਼ਿਤ ਕੀਤਾ ਹੈ ਔਰ ਉੱਥੋਂ ਦੇ ਮਿਨਿਸਟਰ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ ਔਰ ਇਸ ਨੋਟੀਫਿਕੇਸ਼ਨ ਨੂੰ ਜਾਰੀ ਕਰ ਦਿੱਤਾ ਹੈ। ਛੱਬੀ ਜੂਨ ਤੋਂ ਇਹ ਕੈਪਿੰਗ ਸਿਸਟਮ ਜਿਹੜੀ ਹੈ, ਖਾਸ ਤੌਰ ਤੇ ਇੱਕ ਸ਼ਹਿਰ ਨੂੰ ਅਸੀਂ ਕਹਿ ਰਹੇ ਹਾਂ ਕਿ ਕੈਨੇਡਾ ਦੇ ਕਿਊਬਿਕ ਦੇ ਵਿੱਚ ਕੈਪਿੰਗ ਸਿਸਟਮ ਜਿਹੜਾ ਆ ਉਹ ਲਾਗੂ ਕਰ ਦਿੱਤਾ ਗਿਆ ਹੈ। ਤੇਰਾਂ ਹਜ਼ਾਰ ਐਪਲੀਕੇਸ਼ਨ ਤੋਂ ਬਾਅਦ ਦੇ ਵਿੱਚ ਬਾਕੀ ਐਪਲੀਕੇਸ਼ਨਸ ਜਿਹੜੀਆਂ ਨੇ ਉਹ ਐਕਸੈਪਟ ਨਹੀਂ ਕੀਤੀਆਂ ਜਾਣਗੀਆਂ। ਭਾਵ ਤੇਰਾਂ ਹਜ਼ਾਰ ਤੋਂ ਅੱਗੇ ਕਹਿ ਲਈਏ ਸਿੱਧੇ ਤੌਰ ਤੇ ਸੀ ਸਾਫ਼ ਭਾਸ਼ਾ ਦੇ ਵਿੱਚ ਤਾਂ ਵੀਜ਼ਾ ਜਿਹੜਾ ਆ ਉਹ ਨਹੀਂ ਮਿਲੇਗਾ। ਤੇਰਾਂ ਹਜ਼ਾਰ ਐਪਲੀਕੇਸ਼ਨਸ ਹੀ ਕੈਨੇਡਾ ਦੇ ਕਿਊਬਿਕ ਸ਼ਹਿਰ ਦੇ ਵਾਸਤੇ ਐਕਸੈਪਟ ਕੀਤੀਆਂ ਜਾਣਗੀਆਂ। ਔਰ ਜੇਕਰ ਅਸੀਂ Spouse ਵੀਜ਼ੇ ਦੀ ਗੱਲ ਕਰੀਏ, Spouse ਹੋ ਗਿਆ, ਕਾਮਨ ਲਾਅ Spouse ਹੋ ਗਿਆ, ਤਾਂ ਜਿਹੜੇ ਵੀ Spouse ਉੱਥੇ ਗਏ ਨੇ ਆਪਣੇ Partner ਨੂੰ ਬੁਲਾਉਣਾ ਚਾਹੁੰਦੇ ਨੇ, ਚਾਹੇ ਹਸਬੈਂਡ ਹੈ ਤੇ ਚਾਹੇ ਵਾਈਫ ਹੈ, ਉਹ ਚਾਹੇ ਇੰਡੀਆ ਦੇ ਵਿੱਚ ਰਹਿੰਦਾ ਚਾਹੇ ਪੰਜਾਬ ਦੇ ਵਿੱਚ, ਕਿਤੇ ਵੀ Spouse ਜਿਹੜਾ ਆ ਉਹ ਦਸ ਹਜ਼ਾਰ ਤੋਂ ਵੱਧ ਜਿਹੜੀ ਉਸ ਦੀ ਲਿਮਿਟ ਪਹੁੰਚ ਗਈ ਤਾਂ Spouse ਜਿਹੜਾ ਨਹੀਂ ਬੁਲਾ ਸਕੇਗਾ। ਸਿਰਫ Spouse ਵੀਜ਼ੇ ਜਿਹੜੇ ਆ ਕੈਨੇਡਾ ਦੇ ਕਿਊਬਿਕ ਦੇ ਵਾਸਤੇ ਦਸ ਹਜ਼ਾਰ ਚਾਰ ਸੌ ਵੀਜ਼ੇ ਹੀ ਜਿਹੜੇ ਅਲਾਟ ਕੀਤੇ ਗਏ ਨੇ ਕਿ ਦਸ ਹਜ਼ਾਰ ਚਾਰ ਸੌ ਵੀਜ਼ੇ ਹੀ Spouse ਦੇ ਵਾਸਤੇ ਜਿਹੜੇ ਹੈ ਉਹ ਦਿੱਤੇ ਜਾਣਗੇ। ਉਸ ਤੋਂ ਬਾਅਦ ਇਹ ਵੀ ਐਪਲੀਕੇਸ਼ਨਾਂ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਜਾਣਗੀਆਂ। ਜੇਕਰ ਅਸੀਂ ਗੱਲ ਕਰੀਏ ਜਿਹੜੇ ਪੇਰੈਂਟਸ ਨੇ, ਜਿਹੜੇ ਬੱਚੇ ਨੇ ਉੱਥੇ ਜਿਹੜੇ ਵਿਜ਼ਟਰ ਵੀਜ਼ਾ ਤੇ ਬੁਲਾਉਂਦੇ ਨੇ ਬੱਚੇ ਆਪਣੇ ਮਾਪਿਆਂ ਨੂੰ ਉੱਥੇ ਵਿਜ਼ਿਟ ਕਰਵਾਉਂਦੇ ਨੇ, ਤਾਂ ਉਹ ਸਿਰਫ ਛੱਬੀ ਸੌ ਵੀਜ਼ਿਆਂ ਨੂੰ ਹੀ ਸਹਿਮਤੀ ਮਿਲੀ ਹੈ। ਛੱਬੀ ਸੌ ਵੀਜ਼ਾ ਹੀ ਮਿਲੇਗਾ, ਯਾਨੀ ਕਿ ਛੱਬੀ ਸੌ ਐਪਲੀਕੇਸ਼ਨ ਹੀ ਸਵੀਕਾਰ ਕੀਤੀ ਜਾਵੇਗੀ ਜਿਨ੍ਹਾਂ ਨੂੰ ਵੀਜ਼ਾ ਮਿਲਣਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਵੀ ਕੈਟਾਗਰੀ ਜਿਹੜੀ ਹੈ ਉਹ ਨਹੀਂ ਮਿਲੇਗੀ। ਤੁਹਾਨੂੰ ਕੱਲੀ ਕੱਲੀ ਅਸੀਂ ਡਿਟੇਲ ਦੇਵਾਂਗੇ ਕਿ ਇਹਨਾਂ ਦੇ ਵਿੱਚ ਹੁਣ ਕਿਹੜੇ ਲੋਕ ਜਾ ਸਕਦੇ ਨੇ, ਕਿਹੜੇ ਲੋਕ ਨਹੀਂ, ਔਰ ਕਿੰਨਾ ਤੇ ਇਹ ਸਿਸਟਮ ਲਾਗੂ ਹੋਵੇਗਾ ਤੇ ਕਿੰਨਾ ਤੇ ਇਹ ਸਿਸਟਮ ਨਹੀਂ ਲਾਗੂ ਹੋਵੇਗਾ। ਹੁਣ ਤੁਹਾਨੂੰ ਅਗਲੀ ਗੱਲ ਦੱਸਦੇ ਹਾਂ, ਸਭ ਤੋਂ ਇੰਪੋਰਟੈਂਟ ਹੈ ਕਿ ਜੇਕਰ ਸਪਾਂਸਰ ਦਾ ਕੋਈ ਬੱਚਾ ਨਾਬਾਲਗ ਹੈ ਇੱਥੇ, ਚਾਹੇ ਅਸੀਂ ਪੰਜਾਬ ਦੀ ਗੱਲ ਕਰੀਏ, ਕਿਸੇ ਵੀ ਹੋਰ ਕੰਟਰੀ ਦੇ ਵਿੱਚ, ਪੰਜਾਬ ਵੀ ਵਿੱਚ ਹੈ, ਇੰਡੀਆ ਵੀ ਵਿੱਚ ਹੈ, ਤਾਂ ਕਿਸੇ ਵੀ ਬੱਚਾ ਜਿਹੜਾ ਆ ਉਹ ਜੇ ਨਾਬਾਲਗ ਬੱਚਾ ਹੈ ਸਪਾਂਸਰ ਦਾ, ਭਾਵ ਜੇ ਕਿਤੇ ਉੱਥੇ ਮਾਤਾ ਪਿਤਾ ਰਹਿ ਰਹੇ ਨੇ ਤਾਂ ਉਹਨਾਂ ਦਾ ਇੱਥੇ ਬੱਚਾ ਛੋਟਾ ਹੈ, ਨਾਬਾਲਗ ਬੱਚਾ ਹੈ, ਤਾਂ ਉਸ ਦੇ ਉੱਪਰ ਇਹ ਕੰਡੀਸ਼ਨਸ ਲਾਗੂ ਨਹੀਂ ਹੁੰਦੀਆਂ। ਉਹ ਆਪਣੇ ਬੱਚੇ ਨੂੰ ਬੁਲਾ ਸਕਦੇ ਨੇ, ਚਾਹੇ ਉਹਨਾਂ ਦੀ ਐਪਲੀਕੇਸ਼ਨ ਦੀ ਲਿਮਟ ਉੱਪਰ ਹੋ ਜਾਵੇ, ਨਹੀਂ ਹੋਵੇ, ਉਹਨਾਂ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਉਹ ਆਪਣੇ ਨਾਬਾਲਗ ਬੱਚੇ ਨੂੰ ਉੱਥੇ ਖੜ ਸਕਦੇ ਨੇ, ਜਿਹੜਾ ਕਿ ਡਿਪੈਂਡੈਂਟ ਚਾਈਲਡ ਜਿਹਨੂੰ ਅਸੀਂ ਕਹਿ ਦਿੰਨੇ ਆ, ਪਰ ਉਹ ਨਾਬਾਲਗ ਹੋਵੇ, ਜਿਸ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੋਵੇ। ਉਸ ਤੋਂ ਬਾਅਦ ਅਸੀਂ ਜਿਹੜੇ ਨਾਬਾਲਗ ਬੱਚਿਆਂ ਨੂੰ ਗੋਦ ਲਿਆ ਕਿਸੇ ਸਪਾਂਸਰ ਨੇ, ਉਹ ਵੀ ਉੱਥੇ ਜਾ ਸਕਦੇ ਨੇ। ਔਰ ਸਪਾਂਸਰ ਦੇ ਭਰਾ, ਭੈਣ, ਭਤੀਜੇ, ਭਤੀਜੀ, ਪੋਤਾ ਜਾਂ ਪੋਤੀ, ਜਿਹੜੇ ਆਰਫਨਸ ਨੇ ਜਿਹੜੇ ਆਰਫਨਸ ਨੇ ਉਹ ਵੀ ਡਿਪੈਂਡੈਂਟ ਨੇ ਆਪਣੇ ਭਰਾ ਤੇ ਭਤੀਜੀ ਤੇ ਦਾਦਾ ਪੋਤੀ, ਜਿਹੜੇ ਵੀ ਆਰਫਨਸ ਨੇ ਉਹ ਆਰਫਨਸ ਵੀ ਸਪਾਂਸਰ ਤੇ ਜਾ ਸਕਦੇ ਨੇ। ਉਹਨਾਂ ਦੇ ਉੱਪਰ ਇਹ ਸ਼ਰਤਾਂ ਜਿਹੜੀਆਂ ਨੇ ਉਹ ਨਹੀਂ ਢੁਕਦੀਆਂ। ਇੱਕ ਸਪਾਂਸਰ ਦਾ ਬਾਲਗ ਬੱਚਾ ਹੋਵੇ, ਜੇਕਰ ਉਹ ਅਪਾਹਜ ਹੈ ਤਾਂ ਉਹ ਵੀ ਜਾ ਸਕਦਾ ਹੈ, ਉਸ ਨੂੰ ਵੀ ਕੈਪ ਤੋਂ ਛੋਟ ਜਿਹੜੀ ਹੈ ਉਹ ਪ੍ਰਾਪਤ ਹੈ, ਭਾਵ ਉਹਨੂੰ ਵੀ ਕੈਪ ਦੇ ਵਿੱਚ ਛੋਟ ਪ੍ਰਾਪਤ ਹੋਈ ਹੈ। ਜੇ ਕਿਸੇ ਸਪਾਂਸਰ ਦਾ ਬੱਚਾ ਅਪਾਹਜ ਹੈ ਤਾਂ ਉਹ ਵੀ ਜਾ ਸਕਦਾ ਹੈ, ਡਿਸੇਬਲ ਹੈ ਬੱਚਾ ਤਾਂ ਉਹ ਵੀ ਜਾ ਸਕਦਾ ਹੈ, ਉਹਦੇ ਉੱਪਰ ਇਹ ਕੈਪ ਦੀ ਕੋਈ ਵੀ ਸੀਮਾ ਜਿਹੜੀ ਨਹੀਂ ਹੈ, ਉਹਨੂੰ ਇਸ ਤੋਂ ਛੋਟ ਜਿਹੜੀ ਉਹ ਮਿਲੀ ਹੋਈ ਹੈ। ਤਾਂ ਇਹ ਜਿਹੜੀਆਂ ਕੁਝ ਅਸੀਂ ਕਹਿ ਲਈਏ ਕਿ ਰੱਖੀਆਂ ਗਈਆਂ ਨੇ ਸ਼ਰਤਾਂ, ਇਹ ਕੈਪ ਕਿੰਨਾ ਤੇ ਅਪਲਾਈ ਹੁੰਦਾ ਹੈ, ਕਿੰਨਾ ਤੇ ਨਹੀਂ ਹੁੰਦਾ, ਤਾਂ ਇਹ ਸਾਰੀਆਂ ਸ਼ਰਤਾਂ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਸ ਦੇ ਬਾਵਜੂਦ ਵੀ ਕੌਣ-ਕੌਣ ਜਾ ਸਕਦਾ ਹੈ ਤੇ ਕੌਣ-ਕੌਣ ਨਹੀਂ। ਪਰ ਵੱਡੀ ਖਬਰ ਹੈ, ਕੈਨੇਡਾ ਦੇ ਵਿੱਚ ਕਿਊਬਿਕ ਸ਼ਹਿਰ ਦੇ ਵਿੱਚ ਵੀਜ਼ਿਆਂ ਨੂੰ ਲੈ ਕੇ ਪਾਬੰਦੀ ਲਗਾ ਦਿੱਤੀ ਗਈ ਹੈ, ਕੈਪ ਸਿਸਟਮ ਚਾਲੂ ਕਰ ਦਿੱਤਾ ਗਿਆ। ਇਸ ਖਬਰ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰੇ ਲੋਕਾਂ ਤੱਕ ਇਹ ਜਾਣਕਾਰੀ ਜਿਹੜੀ ਹੈ ਪਹੁੰਚ ਸਕੇ। ਤੁਸੀਂ ਸਾਰਿਆਂ ਨੇ ਕੈਪ ਸਿਸਟਮ ਤਾਂ ਸੁਣਿਆ ਹੀ ਹੋਣਾ ਹੈ ਕਿ ਕੈਨੇਡਾ ਕੈਪ ਸਿਸਟਮ ਲਾਗੂ ਕਰਨ ਜਾ ਰਿਹਾ ਹੈ, ਭਾਵ ਛਾਂਟੀ ਹੋਣ ਜਾ ਰਹੀ ਹੈ। ਤਾਂ ਕੈਨੇਡਾ ਦੇ ਕਿਊਬਿਕ ਸ਼ਹਿਰ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ। ਜੀ ਹਾਂ, ਕੈਨੇਡਾ ਦੇ ਕਿਊਬਿਕ ਸ਼ਹਿਰ ਦੇ ਵਿੱਚ ਜਿਹੜੇ ਵੀ ਲੋਕ ਰਹਿੰਦੇ ਨੇ, ਜਿਵੇਂ ਕੋਈ ਬੱਚੇ ਨੇ ਜਿਹੜੇ ਆਪਣੇ ਪੇਰੈਂਟਸ ਨੂੰ ਬੁਲਾਉਣਾ ਚਾਹੁੰਦੇ ਨੇ, ਜਾਂ ਉੱਥੇ Spouse ਰਹਿ ਰਿਹਾ ਜਿਹੜਾ ਆਪਣੇ ਕੋਈ Partner ਨੂੰ ਬੁਲਾਉਣਾ ਚਾਹੁੰਦਾ ਹੈ, ਤਾਂ ਉਹ ਇਹ ਖਬਰ ਧਿਆਨ ਦੇ ਨਾਲ ਸੁਣ ਲੈਣ। ਕੈਨੇਡਾ ਨੇ ਕਿਊਬਿਕ ਸ਼ਹਿਰ ਦੇ ਵਾਸਤੇ ਆ ਜੇ ਅਸੀਂ ਐਪਲੀਕੇਸ਼ਨਸ ਦੀ ਲਿਮਟ ਕਰੀਏ ਤਾਂ ਉੱਤੇ ਕੈਪ ਸਿਸਟਮ ਲਗਾ ਦਿੱਤਾ ਗਿਆ ਹੈ। ਤੇਰਾਂ ਹਜ਼ਾਰ ਐਪਲੀਕੇਸ਼ਨਸ ਹੀ ਸਿਰਫ ਐਕਸੈਪਟ ਕੀਤੀਆਂ ਜਾਣਗੀਆਂ। ਜੀ ਹਾਂ, ਕੈਨੇਡਾ ਦੇ ਕਿਊਬਿਕ ਸ਼ਹਿਰ ਦੇ ਵਾਸਤੇ, ਇੱਕ ਖਾਸ ਸ਼ਹਿਰ ਦੀ ਅਸੀਂ ਗੱਲ ਕਰ ਰਹੇ ਹਾਂ, ਸਿਰਫ ਕਿਊਬਿਕ ਸ਼ਹਿਰ ਦੇ ਵਾਸਤੇ ਹੀ ਇਹ ਕੈਪ ਸਿਸਟਮ ਅਜੇ ਲਾਗੂ ਕੀਤਾ ਗਿਆ ਹੈ। ਤੇਰਾਂ ਹਜ਼ਾਰ ਐਪਲੀਕੇਸ਼ਨਸ ਹੀ ਐਕਸੈਪਟ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚੋਂ ਅਸੀਂ ਗੱਲ ਕਰੀਏ ਤਾਂ ਦਸ ਹਜ਼ਾਰ ਚਾਰ ਸੌ Spouse ਨੇ, ਦਸ ਹਜ਼ਾਰ ਚਾਰ ਸੌ ਤੋਂ ਵੱਧ Spouse ਦੀ ਐਪਲੀਕੇਸ਼ਨ ਵੱਧਦੀ ਹੈ ਤਾਂ ਉਹਨਾਂ ਨੂੰ ਵੀਜ਼ਾ ਨਹੀਂ ਦਿੱਤਾ ਜਾਵੇਗਾ। ਸਿਰਫ ਇੰਨੇ ਲੋਕ ਹੀ ਆਪਣੇ Spouse, ਹਸਬੈਂਡ ਵਾਈਫ ਕੋਈ ਵੀ ਕਿਤੇ ਵੀ ਰਹਿੰਦਾ ਹੈ ਕੈਨੇਡਾ ਦੇ ਵਿੱਚ, ਕਿਸੇ ਨੇ ਬੁਲਾਉਣਾ ਹੈ ਆਪਣੇ ਪਾਰਟਨਰ ਨੂੰ, ਤਾਂ ਉਹ ਉਹਨਾਂ ਦੀ ਹੁਣ ਸੀਮਤ ਇੱਕ ਐਪਲੀਕੇਸ਼ਨ ਹੈ। ਦਸ ਹਜ਼ਾਰ ਚਾਰ ਸੌ ਤੋਂ ਵੱਧ ਲੋਕਾਂ ਨੂੰ ਵੀਜ਼ਾ ਨਹੀਂ ਮਿਲੇਗਾ, Spouse ਦੀ ਅਸੀਂ ਗੱਲ ਕਰ ਰਹੇ ਹਾਂ। ਉਸ ਤੋਂ ਬਾਅਦ ਅੱਗੇ ਗੱਲ ਕਰੀਏ, ਜਿਹੜੇ ਆਪਣੇ ਬੱਚੇ ਉੱਥੇ ਆਪਣੇ ਪੇਰੈਂਟਸ ਨੂੰ ਬੁਲਾਉਣਾ ਚਾਹੁੰਦੇ ਆ, ਕੋਈ ਕਨਵੋਕੇਸ਼ਨ ਆ ਗਈ, ਕੋਈ ਬਰਥਡੇ ਪਾਰਟੀ ਆ ਗਈ ਜਾਂ ਹੋਰ ਕੋਈ ਵੀ ਫੰਕਸ਼ਨ ਹੈ, ਤਾਂ ਬੱਚੇ ਆਪਣੇ ਉੱਥੇ ਮਾਪਿਆਂ ਨੂੰ ਬੁਲਾਉਂਦੇ ਨੇ, ਵਿਜ਼ਟਰ ਵੀਜ਼ੇ ਤੇ ਬੁਲਾਉਂਦੇ ਨੇ, ਤਾਂ ਉਹ ਵੀ ਹੁਣ ਛੱਬੀ ਸੌ ਲਿਮਿਟ ਕਰ ਦਿੱਤੀ ਗਈ ਹੈ। ਸਿਰਫ ਛੱਬੀ ਸੌ ਵੀਜ਼ਾ ਹੀ ਜਿਹੜਾ ਆ ਉਹ ਪੇਰੈਂਟਸ ਨੂੰ ਮਿਲੇਗਾ, ਯਾਨੀ ਕਿ ਜਿਹੜਾ ਵਿਜ਼ਟਰ ਵੀਜ਼ਾ ਹੈ ਪੇਰੈਂਟਸ ਨੂੰ ਛੱਬੀ ਸੌ ਵੀਜ਼ਾ ਹੀ ਜਿਹੜਾ ਆ ਉਹ ਮਿਲੇਗਾ। ਤਾਂ ਇਸ ਤਰੀਕੇ ਦੇ ਨਾਲ ਐਪਲੀਕੇਸ਼ਨਸ ਦੀ ਲਿਮਿਟ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। Spouse ਦੀਆਂ ਦਸ ਹਜ਼ਾਰ ਚਾਰ ਸੌ ਅਰਜ਼ੀਆਂ ਐਕਸੈਪਟ ਕੀਤੀਆਂ ਜਾਣਗੀਆਂ। ਟੋਟਲ ਤੇਰਾਂ ਹਜ਼ਾਰ ਐਪਲੀਕੇਸ਼ਨਸ ਨੇ, ਛੱਬੀ ਸੌ ਐਪਲੀਕੇਸ਼ਨਸ ਉਹ ਨੇ ਜਿਹੜੇ ਬੱਚੇ ਆਪਣੇ ਮਾਪਿਆਂ ਨੂੰ ਭੇਜਦੇ ਨੇ ਪੇਪਰ, ਬੱਚੇ ਆਪਣੇ ਮਾਪਿਆਂ ਨੂੰ ਸਪਾਂਸਰ ਕਰਦੇ ਨੇ, ਉਹ ਸਿਰਫ ਛੱਬੀ ਸੌ ਲਿਮਿਟ ਕਰ ਦਿੱਤੀ ਗਈ ਹੈ। ਹੁਣ ਇਹਨਾਂ ਦੇ ਵਿੱਚ ਜੇ ਕਿਸੇ Spouse ਦਾ ਬੱਚਾ ਇੱਧਰ ਨਾਬਾਲਗ ਬੱਚਾ ਹੈ, ਯਾਨੀ ਕਿ ਉਹਨਾਂ ਦੇ ਉੱਪਰ ਨਿਰਭਰ ਹੈ, ਇੱਧਰ ਨਾਬਾਲਗ ਹੈ, ਤਾਂ ਉਸ ਦੇ ਉੱਪਰ ਇਹ ਕੈਪ ਦੀ ਕੋਈ ਵੀ ਸੀਮਾ ਲਾਗੂ ਨਹੀਂ ਹੁੰਦੀ, ਉਹ ਇਸ ਕੈਪ ਤੋਂ ਰਹਿਤ ਹੈ, ਉਸ ਨੂੰ ਇਸ ਦੇ ਵਿੱਚ ਛੋਟ ਮਿਲੇਗੀ। ਉਹ ਚਾਹੇ ਅਰਜ਼ੀਆਂ ਤੋਂ ਜਿਹੜੀ ਲਿਮਟ ਹੈ ਉਹ ਤੋਂ ਐਕਸੀਡ ਹੋ ਜਾਵੇ ਜਾਂ ਫਿਰ ਘਟਦਾ ਹੋਵੇ, ਉਹਨੂੰ ਇਹ ਛੋਟ ਜਿਹੜੀ ਕੈਪ ਤੋਂ ਪ੍ਰਾਪਤ ਹੋਵੇਗੀ। ਉਸ ਤੋਂ ਬਾਅਦ ਗੱਲ ਕਰਦੇ ਹਾਂ, ਜੇ ਕਿਸੇ Spouse ਦਾ ਬੱਚਾ ਇੱਧਰ ਅਪਾਹਜ ਹੈ, ਡਿਸੇਬਲ ਹੈ, ਤਾਂ ਉਹਨੂੰ ਵੀ ਇਹ ਛੋਟ ਜਿਹੜੀ ਦਿੱਤੀ ਗਈ ਹੈ। ਜੇ ਕੋਈ ਬੱਚਾ ਗੋਦ ਲਿਆ ਹੋਇਆ, ਯਾਨੀ ਕਿ ਔਰ ਔਰਫਨਸ ਨੇ, ਯਾਨੀ ਕਿ ਜਿਹੜੇ ਆਸ਼ਰਿਤ ਬੱਚੇ ਨੇ ਜਿਨ੍ਹਾਂ ਦੇ ਮਾਤਾ ਪਿਤਾ ਨਹੀਂ ਹੈਗੇ, ਭੈਣ ਭਰਾ ਉਹਨਾਂ ਦਾ ਕੇਅਰ ਟੇਕਰ ਹੈ, ਦਾਦਾ ਦਾਦੀ ਉਹਨਾਂ ਦੇ ਕੇਅਰ ਟੇਕਰ ਨੇ, ਤਾਂ ਉਹ ਵੀ ਉੱਥੇ ਜਾ ਸਕਦੇ ਨੇ। ਉਹਨਾਂ ਦੇ ਉੱਪਰ ਵੀ ਇਦਾਂ ਦੀ ਕੋਈ ਵੀ ਸੀਮਾ ਕਿ ਇਦਾਂ ਦੀ ਕੋਈ ਵੀ ਪਾਬੰਦੀ ਜਿਹੜੀ ਨਹੀਂ ਹੈ, ਉਹ ਕੈਪ ਤੋਂ ਰਹਿਤ ਨੇ। ਤਾਂ ਵੱਡੀ ਖਬਰ ਹੈ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਲੋਕਾਂ ਤੱਕ, ਚਾਹੇ ਉਹ ਕੈਨੇਡਾ ਦੇ ਵਿੱਚ ਨੇ, ਜਿਹੜੇ ਕਿਊਬਿਕ ਸਿਟੀ ਦੇ ਵਿੱਚ ਖਾਸ ਤੌਰ ਤੇ ਬੈਠੇ ਹੋਏ ਨੇ, ਆਪਣੇ ਮਾਪਿਆਂ ਨੂੰ ਬੁਲਾਉਣਾ ਚਾਹੁੰਦੇ ਨੇ, ਆਪਣੇ ਬੱਚਿਆਂ ਨੂੰ ਬੁਲਾਉਣਾ ਚਾਹੁੰਦੇ ਨੇ, ਆਪਣੇ Spouse ਨੂੰ ਬੁਲਾਉਣਾ ਚਾਹੁੰਦੇ ਨੇ, ਤਾਂ ਇਹ ਖਬਰ ਉਹਨਾਂ ਦੇ ਵਾਸਤੇ ਖਾਸ ਹੈ।